ਅਸੀਂ 100% ਪਲੇਸਮੈਂਟ ਅਸਿਸਟੈਂਟ ਅਸੀਂ ਦਿੰਨੇ ਆ ਕਿ ਸਾਡੇ ਕੋਲੇ ਕੋਰਸ ਕਰਨ ਤੋਂ ਬਾਅਦ ਕੋਈ ਵੀ ਬੱਚਾ ਬੇਰੁਜ਼ਗਾਰ ਨਹੀਂ ਰਹੂਗਾ। 28,228 ਬੱਚੇ ਸਾਡੇ ਪਾਸ ਆਊਟ ਹੋ ਚੁੱਕੇ ਆ। ਉਹ ਦੇਸ਼ਾਂ ਵਿਦੇਸ਼ਾਂ 'ਚ ਕੋਨੇ-ਕੋਨੇ ਤੇ ਜਾ ਕੇ ਕੰਮ ਕਰ ਰਹੇ ਨੇ।
ਜੀ।
ਕਿਸੇ ਨੇ ਆਪਣਾ ਕੋਈ ਬਿਜ਼ਨਸ ਆਪਟ ਕਰ ਲਿਆ, ਕਿਸੇ ਨੇ ਕੋਈ ਲਾਈਕ ਕੋਈ ਹੋਟਲ ਮੈਨੇਜਮੈਂਟ ਦੇ ਵਿੱਚ ਕੋਈ ਜੌਬ ਵਗੈਰਾ ਕਰ ਲਈ।
ਜੀ, 10ਵੀਂ ਪਾਸ ਬੰਦਾ ਕੋਈ ਵੀ ਹੈ ਕਰ ਸਕਦਾ ਜੀ।
ਡੈਫੀਨਿਟਲੀ ਉਹ ਕੋਰਸ ਕਰ ਸਕਦਾ। ਉਸ ਤੋਂ ਇਲਾਵਾ ਏਜ ਡਸ not matter, ਇਹਦੇ ਵਿੱਚ ਕੋਈ ਮਸਲਾ ਹੀ ਨਹੀਂ ਜੀ।
ਉਮਰ ਦਾ ਮਸਲਾ ਹੀ
ਇਹਦੇ 'ਚ ਹਰ ਇੱਕ ਛੋਟੇ ਤੋਂ ਛੋਟਾ ਬੱਚਾ ਵੀ ਕੋਰਸ ਕਰ ਸਕਦਾ, ਇੱਕ 32, 33, 35, 40, 45 ਸਾਲ ਦਾ ਕੋਈ ਵੀ ਬੰਦਾ ਇਹਨੂੰ ਜੁਆਇਨ ਕਰ ਸਕਦਾ।
ਜੀ।
ਇਹਦੇ ਵਿੱਚ ਮੇਰੇ ਕੋਲੇ ਅਪਰੋਕਸੀਮੇਟਲੀ 15 ਤੋਂ 20 ਹਾਊਸ ਵਾਈਫ ਨੇ ਜਿਹੜੀਆਂ ਸਾਡੇ ਕੋਲੇ ਕੋਰਸ ਕਰ ਰਹੀਆਂ ਨੇ।
ਜੀ। ਇਹ ਜਿਹੜਾ ਕੋਰਸ ਹੈ, ਜਿੰਨੇ ਵੀ ਬੰਦੇ 10ਵੀਂ ਪਾਸ ਹੈ, ਉਮਰ ਜਿੰਨੀ ਮਰਜ਼ੀ ਹੋਵੇ, ਚਾਹੇ 70 ਸਾਲ ਹੋਵੇ ਤੇ ਚਾਹੇ 18 ਸਾਲ, ਉਹ ਬੰਦਾ ਇਹ ਕੋਰਸ ਕਰ ਸਕਦਾ ਹੈ, ਉਹਨੂੰ ਕਰਕੇ ਨੌਕਰੀ ਵੀ ਕਰ ਸਕਦਾ ਹੈ।
ਅਗਰ ਬੱਚੇ ਕੋਲੇ ਸਰ ਸਕਿੱਲ ਹੋਏਗੀ ਤਾਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਾ ਕੇ ਉਹ ਕੰਮ ਕਰ ਸਕਦਾ।
ਜੀ।
ਤੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਹਰ ਘਰ ਦੇ ਵਿੱਚ ਮੈਂ ਕਹਿੰਦਾ ਸਰ ਕੋਈ ਵੀ ਬੰਦਾ ਬੇਰੁਜ਼ਗਾਰ ਨਹੀਂ ਰਹੇਗਾ, ਇਹ ਸਾਡਾ ਵਾਅਦਾ ਹੈ।
ਅੱਛਾ
ਸਰ ਇਹ F&B service ਦੀ ਲੈਬ ਆ।
ਜੀ।
ਇੱਥੇ ਤੁਹਾਨੂੰ ਕਾਕਟੇਲ, ਮੌਕਟੇਲ ਸਰਵ ਕਰਨਾ, ਸਰਵਿਸ ਕਿੱਦਾਂ ਕਰਨੀ ਆ, ਮਤਲਬ ਪ੍ਰੋਪਰ ਤੁਹਾਨੂੰ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ।
ਜੀ। ਬਠਿੰਡਾ ਦੇ ਵਿੱਚ ਹੋਟਲ ਮੈਨੇਜਮੈਂਟ ਕੋਰਸ ਕਰਨ ਦਾ ਇੱਕ ਫਾਇਦਾ ਇਹ ਵੀ ਹੈ ਕਿਉਂਕਿ ਬਠਿੰਡਾ ਦੀ ਜਿਹੜੀ ਰੇਲਵੇ ਲਾਈਨ ਹੈ ਉਹ ਦਿੱਲੀ ਤੇ ਮੁੰਬਈ ਵਰਗੇ ਮੈਟਰੋ ਸਿਟੀਜ਼ ਦੇ ਨਾਲ ਲਿੰਕ ਕਰਦੀ ਹੈ, ਜਿਹਦੇ ਕਰਕੇ ਨਾ ਬਠਿੰਡਾ ਇਨਵੈਸਟਰਸ ਦੇ ਵਾਸਤੇ ਇੱਕ ਫੇਵਰੇਟ ਡੈਸਟੀਨੇਸ਼ਨ ਬਣ ਰਿਹਾ ਇਨਵੈਸਟਮੈਂਟ ਕਰਨ ਦੇ ਵਾਸਤੇ, ਜਿਹਦੇ ਕਰਕੇ ਬਠਿੰਡਾ ਦੇ ਵਿੱਚ ਜਿਹੜਾ ਹੋਟਲ ਲਾਈਨ ਦਾ ਬਿਜ਼ਨਸ ਹੈ ਉਹ ਬਹੁਤ ਜ਼ਿਆਦਾ ਵੱਧ ਰਿਹਾ ਹੈ। ਬਾਕੀ ਆਉਣ ਵਾਲੇ ਸਾਲਾਂ ਦੇ ਵਿੱਚ 2 ਲੱਖ ਨੌਕਰੀਆਂ ਆਉਣ ਦੀ ਸੰਭਾਵਨਾ ਹੈ ਹੋਟਲ ਲਾਈਨ ਦੇ ਵਿੱਚ। ਇੱਕ ਹੋਟਲ ਸ਼ੈਫ ਦੀ ਨਾਰਮਲ ਤਨਖਾਹ ਵੀ 25-30 ਹਜ਼ਾਰ ਰੁਪਏ ਹੁੰਦੀ ਹੈ ਮਹੀਨੇ ਦੀ, ਸਾਲ ਦਾ 3-4 ਲੱਖ ਰੁਪਏ ਦਾ ਪੈਕੇਜ ਹੋਟਲ ਸ਼ੈਫ ਦਾ ਹੁੰਦਾ ਹੈ। ਸਾਡੇ ਵਾਲੇ ਆਪਾਂ ਕਹਿੰਦੇ ਕਿ ਬੇਰੁਜ਼ਗਾਰੀ ਬਹੁਤ ਹੈ ਹਨਾ, ਕਿਸੇ ਨੂੰ ਕੰਮ ਨਹੀਂ ਮਿਲਦਾ। ਹੁਣ ਤਾਂ ਆਪਾਂ ਕੈਨੇਡਾ 'ਚ ਵੀ ਕਹਿਣ ਲੱਗ ਪਏ ਵੀ ਉੱਥੇ ਵੀ ਕੰਮ ਨਹੀਂ ਮਿਲਦਾ, ਕੈਨੇਡਾ, ਅਮਰੀਕਾ, ਇੰਗਲੈਂਡ ਕਿਤੇ ਕੰਮ ਨਹੀਂ ਮਿਲਦਾ। ਪਰ ਬਈ ਕੰਮ ਸਾਰੇ ਕਿਤੇ ਹੈਗਾ, ਅਸਲ 'ਚ ਕੰਮ ਕਰਨ ਵਾਸਤੇ ਚਾਹੀਦੀ ਹੈ ਸਕਿੱਲ, ਤੇ ਉਹ ਆਪਾਂ ਸਿੱਖਦੇ ਨਹੀਂ, ਚਾਹੇ ਕਿਸੇ ਨੂੰ ਗੁੱਸਾ ਲੱਗੇ ਇਸ ਗੱਲ ਦਾ। ਆਪਾਂ ਜਿਹੜੀ ਚੀਜ਼ ਦੇ ਮਗਰ ਪੈ ਜਾਂਦੇ ਪੈ ਜਾਂਦੇ ਹਨਾ। ਆਪਾਂ ਜੇ ਕੰਮ ਸਿੱਖੀਏ ਤਾਂ ਸਾਰੇ ਕਿਤੇ ਰੁਜ਼ਗਾਰ ਹੈਗਾ। ਅੱਜ ਤੁਹਾਡੇ ਵਾਸਤੇ ਇੱਕ ਇਹੋ ਜਿਹਾ ਕੋਰਸ ਲੈ ਕੇ ਆਏ ਆ, ਉਹ ਕੋਰਸ ਕਰਕੇ ਤੁਸੀਂ ਆਪਣਾ ਖੁਦ ਦਾ ਬਿਜ਼ਨਸ ਕਰਨਾ ਉਹ ਕਰ ਸਕਦੇ ਆ, ਆਪਣੇ ਦੇਸ਼ ਦੇ ਵਿੱਚ ਵਧੀਆ ਨੌਕਰੀ ਕਰਨੀ ਆ ਉਹ ਕਰ ਸਕਦੇ ਆ, ਕਿਸੇ ਹੋਰ ਦੇਸ਼ ਦੇ ਵਿੱਚ ਜਾ ਕੇ ਕੈਨੇਡਾ, ਅਮਰੀਕਾ, ਦੁਬਈ, ਜਿੱਥੇ ਵੀ ਦੁਨੀਆ ਦੇ ਕਿਸੇ ਖੂੰਜੇ ਦੇ ਵਿੱਚ ਜਾ ਕੇ ਤੁਸੀਂ ਨੌਕਰੀ ਕਰਨੀ ਹੈ ਉੱਥੇ ਵੀ ਕੰਮ ਹੋਊ। ਇਹ ਕੋਰਸ ਇੰਡੀਆ ਦੇ ਲੈਵਲ ਤੇ ਕਰਨਾ ਤਾਂ ਸਰਕਾਰੀ ਸਰਟੀਫਿਕੇਟ ਮਿਲੂਗਾ, ਜੇ ਇੰਟਰਨੈਸ਼ਨਲ ਲੈਵਲ ਤੇ ਕਰਨਾ ਤਾਂ ਇੰਟਰਨੈਸ਼ਨਲ ਸਰਟੀਫਿਕੇਟ ਵੀ ਮਿਲੂਗਾ। ਸੋ ਉਹਦੇ ਵਾਸਤੇ ਅੱਜ ਆਪਾਂ ਆਏ ਆ NFCI institute, Power House Road, Bathinda, ਤੇ ਆਪਾਂ ਇੱਥੋਂ ਦੇ ਜਾਫਰ ਸਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ lakhwinder ਜੀ, ਕੀ ਹਾਲ ਚਾਲ?
ਬਹੁਤ ਵਧੀਆ ਸਰ, ਠੀਕ ਠਾਕ।
ਬਹੁਤ ਵਧੀਆ, ਗੁੱਡ ਸਰ।
ਸਰ ਜਿਵੇਂ ਆਪਾਂ ਗੱਲ ਕਰਦੇ ਹਾਂ ਰੁਜ਼ਗਾਰ ਦੀ, ਪੰਜਾਬ ਦੇ ਵਿੱਚ ਕੀ ਸ਼ਾਇਦ ਸਾਰੇ ਇੰਡੀਆ ਦੇ ਵਿੱਚ ਹੀ ਕਿਹਾ ਜਾਂਦਾ ਹੈ ਕਿ ਰੁਜ਼ਗਾਰ ਨਹੀਂ ਹੈਗਾ, ਪਰ ਮੈਨੂੰ ਲੱਗਦਾ ਕਿ ਰੁਜ਼ਗਾਰ ਹੈਗਾ, ਲੋਕਾਂ ਕੋਲੇ ਸਕਿੱਲ ਨਹੀਂ ਹੈਗੀ। ਸੋ ਜੇ NFCI ਦੀ ਗੱਲ ਕਰੀਏ, NFCI ਕਿੰਨਾ ਕੁ ਪੁਰਾਣਾ ਇੰਸਟੀਚਿਊਟ ਹੈ ਤੇ ਅੱਜ ਤੱਕ ਕਿੰਨੇ ਕੁ ਬੱਚਿਆਂ ਨੂੰ ਕੋਰਸ ਸਿਖਾ ਚੁੱਕਿਆ ਹੈ ਤੇ ਨੌਕਰੀਆਂ ਦੇ ਚੁੱਕਿਆ?
ਸਾਨੂੰ ਮਾਰਕੀਟ ਦੇ ਵਿੱਚ ਸਰ 34 ਸਾਲ ਹੋ ਗਏ।
34 ਸਾਲ,
ਅਸੀਂ 1990 ਦੇ ਵਿੱਚ ਆਪਣਾ ਸਟਾਰਟ ਕੀਤਾ ਸੀ ਤੇ ਅੱਜ ਆਲ ਓਵਰ ਇੰਡੀਆ ਦੇ ਵਿੱਚ ਸਾਡੀਆਂ 20 ਬ੍ਰਾਂਚਾਂ ਨੇ, ਜਿਹੜੇ ਕਿ ਸਾਡੇ ਲਈ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਆ।
ਕਿਆ ਬਾਤ ਜੀ।
ਅਗਰ ਬੱਚੇ ਕੋਲੇ ਸਰ ਸਕਿੱਲ ਹੋਏਗੀ ਤਾਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਜਾ ਕੇ ਉਹ ਕੰਮ ਕਰ ਸਕਦਾ।
ਜੀ।
ਤੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਹਰ ਘਰ ਦੇ ਵਿੱਚ ਮੈਂ ਕਹਿੰਦਾ ਸਰ, ਕੋਈ ਵੀ ਬੰਦਾ ਬੇਰੁਜ਼ਗਾਰ ਨਹੀਂ ਰਹੇਗਾ। ਇਹ ਸਾਡਾ ਵਾਅਦਾ ਹੈ।
ਅੱਛਾ ਜੀ, ਤਾਂ ਹੁਣ ਤੱਕ NFCI institute ਕਿੰਨੇ ਬੱਚਿਆਂ ਨੂੰ ਕੋਰਸ ਕਰਾ ਚੁੱਕਿਆ ਤੇ ਉਹਨਾਂ ਦੇ ਵਿੱਚੋਂ ਕਿੰਨੇ ਕੁ ਨੂੰ ਨੌਕਰੀਆਂ ਦੇ ਚੁੱਕੇ ਆ?
ਸਰ, ਜਿੱਦਾਂ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਪਰੋਕਸੀਮੇਟਲੀ ਮੈਂ ਗੱਲ ਕਰ ਲਾਂ ਤਾਂ 28,228 ਬੱਚੇ ਸਾਡੇ ਪਾਸ ਆਊਟ ਹੋ ਚੁੱਕੇ ਆ। ਉਹ ਦੇਸ਼ਾਂ ਵਿਦੇਸ਼ਾਂ 'ਚ ਕੋਨੇ-ਕੋਨੇ ਤੇ ਜਾ ਕੇ ਕੰਮ ਕਰ ਰਹੇ ਨੇ।
ਜੀ।
ਕਿਸੇ ਨੇ ਆਪਣਾ ਕੋਈ ਬਿਜ਼ਨਸ ਅਪ ਕਰ ਲਿਆ, ਕਿਸੇ ਨੇ ਕੋਈ ਲਾਈਕ ਕੋਈ ਹੋਟਲ ਮੈਨੇਜਮੈਂਟ ਦੇ ਵਿੱਚ ਕੋਈ ਜੌਬ ਵਗੈਰਾ ਕਰ ਲਈ, ਕੋਈ ਗਵਰਨਮੈਂਟ ਸੈਕਟਰ 'ਚ ਕਰ ਰਿਹਾ, ਤਾਂ ਡਿਫਰੈਂਟ ਡਿਫਰੈਂਟ ਥਾਵਾਂ ਤੇ ਜਾ ਕੇ ਕੰਮ ਕਰ ਰਹੇ ਨੇ।
ਜੀ, ਜਿਹੜੇ ਸਰ ਆਪਣੇ ਕੋਲ ਕੋਰਸ ਹੈ, ਇਹ ਕੋਰਸ ਕੌਣ ਕਰ ਸਕਦਾ, ਕਿੰਨਾ ਪੜ੍ਹਿਆ ਹੋਣਾ ਚਾਹੀਦਾ, ਕਿੰਨੀ ਉਮਰ ਚਾਹੀਦੀ ਹੈ?
ਸਰ, ਮੈਂ ਪ੍ਰੋਫੈਸ਼ਨਲ ਕੋਰਸਿਸ ਦੀ ਗੱਲ ਕਰ ਲਾਂ ਤਾਂ ਸਾਡੇ ਕੋਲੇ ਜਿਹੜੀ ਮਿਨੀਮਮ ਕੁਆਲੀਫਿਕੇਸ਼ਨ ਆ, ਉਹ 10th eligible ਹੈਗਾ ਬੱਚਾ, ਡੈਫੀਨਿਟਲੀ ਉਹ ਕੋਰਸ ਕਰ ਸਕਦਾ।
ਜੀ, 10ਵੀਂ ਪਾਸ ਬੰਦਾ ਕੋਈ ਵੀ ਹੈ ਕਰ ਸਕਦਾ ਜੀ।
ਉਸ ਤੋਂ ਇਲਾਵਾ ਅਗਰ ਮੈਂ ਗੱਲ ਕਰਾਂ ਤਾਂ ਏਜ ਡਜ਼ not matter, ਇਹਦੇ ਵਿੱਚ ਕੋਈ ਮਸਲਾ ਹੀ ਨਹੀਂ ਜੀ।
ਉਮਰ ਦਾ ਮਸਲਾ ਹੀ ਨਹੀਂ।
ਇਹਦੇ 'ਚ ਹਰ ਇੱਕ ਛੋਟੇ ਤੋਂ ਛੋਟਾ ਬੱਚਾ ਵੀ ਕੋਰਸ ਕਰ ਸਕਦਾ, ਇੱਕ 32, 33, 35, 40, 45 ਸਾਲ ਦਾ ਕੋਈ ਵੀ ਬੰਦਾ ਇਹਨੂੰ ਜੁਆਇਨ ਕਰ ਸਕਦਾ।
ਜੇ ਕੋਈ ਹਾਊਸ ਵਾਈਫ ਹੈ ਉਹ ਵੀ ਕਰ ਸਕਦੇ
ਇਹਦੇ ਵਿੱਚ ਮੇਰੇ ਕੋਲੇ ਅਪਰੋਕਸੀਮੇਟਲੀ 15 ਤੋਂ 20 ਹਾਊਸ ਵਾਈਫ ਨੇ ਜਿਹੜੀਆਂ ਸਾਡੇ ਕੋਲੇ ਕੋਰਸ ਕਰ ਰਹੀਆਂ ਨੇ।
ਜੀ। ਤਾਂ ਸਭ ਤੋਂ ਪਹਿਲਾਂ ਤਾਂ ਬਈ ਮੈਂ ਐਂ ਕਹਿਦਾ ਵੀ ਇਹ ਜਿਹੜਾ ਕੋਰਸ ਹੈ, ਜਿੰਨੇ ਵੀ ਬੰਦੇ ਵੀਡੀਓ ਦੇਖ ਰਹੇ ਆ ਉਹਨਾਂ ਦੇ ਵਿੱਚੋਂ ਜਿੰਨੇ ਵੀ ਬੰਦੇ 10ਵੀਂ ਪਾਸ ਹੈ, ਉਮਰ ਜਿੰਨੀ ਮਰਜ਼ੀ ਵਿੱਚ, ਚਾਹੇ 70 ਸਾਲ ਹੋਵੇ ਤੇ ਚਾਹੇ 18 ਸਾਲ, ਉਹ ਬੰਦਾ ਇਹ ਕੋਰਸ ਕਰ ਸਕਦਾ ਹੈ, ਉਹਨੂੰ ਕਰਕੇ ਨੌਕਰੀ ਵੀ ਕਰ ਸਕਦਾ ਹੈ। ਤੇ ਇੱਕ ਨਾਲ ਦੀ ਨਾਲ ਦੱਸ ਦਈਏ ਨਾ, ਚੰਗਾ ਕੰਮ ਕਰਨ ਲੱਗੇ ਨਾ ਘੋਲ ਨਾ ਕਰਿਆ ਕਰੋ। ਇਹ ਜਿਹੜੀ ਵੀਡੀਓ ਆ ਨਾ, ਜਿੰਨੇ ਵੀ ਆਪਣੇ ਆਸ-ਪਾਸ ਬੰਦੇ ਚਾਹੁੰਦੇ ਆ ਕਿ ਕੋਈ ਕੰਮ ਧੰਦਾ ਕਰਨਾ ਜਾਂ ਕੋਈ ਨੌਕਰੀ ਕਰਨੀ, ਉਹਨਾਂ ਨੂੰ ਨਾਲ ਦੀ ਨਾਲ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨਾ ਨਾ ਅਗਲੇ ਬੰਦੇ ਦੀ ਜ਼ਿੰਦਗੀ ਬਣ ਸਕਦੀ ਹੈ। ਸੋ ਸਰ ਆਪਾਂ ਜਿਵੇਂ ਕਹੀਏ ਕੋਰਸ ਜਿਹੜਾ ਵੀ ਹੈਗਾ ਆਪਣੇ ਕੋਲੇ, ਉਹਦੇ ਨਾਲ ਸਰ ਗਰੰਟਡ ਹੈ ਪਲੇਸਮੈਂਟ?
ਸਕਿੱਲ ਦੀ ਗੱਲ ਕਰੀਏ ਨਾ ਆਪਾਂ, ਅਗਰ ਕੋਈ ਵੀ ਬੰਦੇ ਕੋਲੇ ਕੋਈ ਵੀ ਸਕਿੱਲ ਹੈਗੀ ਆ ਤਾਂ ਉਹਨੂੰ ਗਰੰਟੀ ਲੈਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਸਾਡੇ ਕੋਲੇ ਅਸੀਂ 100% ਪਲੇਸਮੈਂਟ ਅਸਿਸਟੈਂਟ ਅਸੀਂ ਦਿੰਨੇ ਆ ਕਿ ਸਾਡੇ ਕੋਲੇ ਕੋਰਸ ਕਰਨ ਤੋਂ ਬਾਅਦ ਕੋਈ ਵੀ ਬੱਚਾ ਬੇਰੁਜ਼ਗਾਰ ਨਹੀਂ ਰਹੂਗਾ।
ਲਓ ਜੀ, ਇਹੋ ਜਿਹਾ ਕੋਰਸ ਹੁਣ ਨਾਰਮਲੀ ਆਪਾਂ ਕੀ ਕਹਿੰਦੇ ਆ ਵੀ ਬੱਚਾ ਕਹਿੰਦਾ ETT ਕਰ ਲਈ ਜੀ, BEd ਕਰ ਲਈ, ਅਸੀਂ ਆਹ ਕੋਰਸ ਕਰ ਲਿਆ, BA ਕਰ ਲਈ, MBA, BBA, BCA ਸਾਰਾ ਕੁਝ ਕਰ ਲਿਆ, ਨੌਕਰੀ ਨਹੀਂ ਮਿਲਦੀ, ਇਕੱਲੇ ਸਰਟੀਫਿਕੇਟ ਪਏ ਰਹਿ ਜਾਂਦੇ ਆ। ਪਰ ਆਹ ਇੱਕ ਡਿਪਲੋਮਾ ਕੋਰਸ ਹੈ, ਕੋਈ 3 ਸਾਲਾਂ ਦਾ ਨਹੀਂ, 2 ਸਾਲਾਂ ਦਾ ਨਹੀਂ, 1.5 ਸਾਲ ਦਾ ਹੈ ਨਾ ਜੀ।
ਜੀ ਸਰ।
ਤੇ 1.5 ਸਾਲ ਦਾ ਕੋਰਸ ਕਰਕੇ ਜਦੋਂ ਨੌਕਰੀ ਮਿਲਦੀ ਹੈ, ਬਾਈ ਮੈਂ ਕਹਿੰਦਾ ਹੋਰ ਚਾਹੀਦਾ ਕੀ ਆਪਾਂ ਨੂੰ। 1.5 ਸਾਲ ਦਾ ਕੋਰਸ ਆ ਨਾ, ਉਹਦੇ ਵਿੱਚ ਕੀ ਕੀ ਸਿਖਾਉਣਾ ਹੈ, ਕਿਸ ਕੈਟਾਗਰੀ ਦਾ ਕੋਰਸ ਹੈ ਜੀ?
ਸਰ, ਮੈਂ ਜਿੱਦਾਂ ਹਸਪਿਟੈਲਿਟੀ ਇੰਡਸਟਰੀ ਨੂੰ ਅਸੀਂ ਡੀਲ ਕਰਦੇ ਹਾਂ, ਮੈਂ ਹੋਟਲ ਮੈਨੇਜਮੈਂਟ ਦੇ ਵਿੱਚ ਗੱਲ ਕਰ ਲਾਂ ਤਾਂ ਆਲ ਓਵਰ ਦੀ ਵਰਲਡ ਆਪਾਂ ਗੱਲ ਕਰ ਲਈਏ, ਪੰਜ ਤਰ੍ਹਾਂ ਦੇ ਕੁਜ਼ੀਨ ਹੁੰਦੀਆਂ ਨੇ।
ਜੀ, ਜੀ।
ਅਸੀਂ ਹਰ ਇੱਕ ਕੁਜ਼ੀਨ ਨੂੰ ਪ੍ਰੋਪਰ ਡਿਫਾਈਨਡ ਕਰਦੇ ਹਾਂ, ਬੇਸਿਕ ਤੋਂ ਸਟਾਰਟ ਕਰਦੇ ਹਾਂ।
ਜੀ।
ਬੱਚੇ ਦੀ ਐਡਮਿਸ਼ਨ, ਚਾਹੇ ਉਹ ਇੱਕ ਹਾਊਸ ਵਾਈਫ ਆ, ਚਾਹੇ ਉਹ 10ਵੀਂ ਪਾਸ ਬੱਚਾ, ਅਸੀਂ ਉਹਦੀ ਐਡਮਿਸ਼ਨ ਨਰਸਰੀ 'ਚ ਕਰਨੀ ਆ।
ਜੀ ਜੀ, ਠੀਕ ਹੈ
ਉਹਨੂੰ ਪ੍ਰੋਪਰ ਕਟਿੰਗ ਕਿਵੇਂ ਕਰਨੀ ਆ, ਚੌਪਿੰਗ ਕਿਵੇਂ ਕਰਨੀ ਆ, ਇਨਗਰੀਡੀਐਂਟਸ ਕਿਵੇਂ ਹੋਣਗੇ, ਉਹਦੇ ਮਸਾਲੇ ਕਿੰਨੇ ਤਰ੍ਹਾਂ ਦੇ ਹੁੰਦੇ ਨੇ।
ਜੀ। ਜੀ
ਮਤਲਬ ਹੋਟਲ ਆਪਾਂ ਘਰਾਂ ਦੇ ਵਿੱਚ ਨੂਣ, ਮਿਰਚ, ਮਸਾਲਾ, ਹਲਦੀ, ਰਾਈ ਵਗੈਰਾ 8-10 ਮਸਾਲੇ ਆਪਾਂ ਨੂੰ ਪਤਾ ਹੁੰਦੇ ਨੇ।
ਜੀ ਜੀ ਜੀ
ਇੱਥੇ ਬਹੁਤ ਤਰ੍ਹਾਂ ਦੇ ਮਸਾਲੇ ਹੁੰਦੇ ਨੇ ਜਾਂ ਇਨਗਰੀਡੀਐਂਟਸ ਕਿੱਦਾਂ, ਸਾਰੀਆਂ ਚੀਜ਼ਾਂ ਅਸੀਂ ਬੇਸਿਕ ਤੋਂ ਸਟਾਰਟ ਕਰਵਾਉਂਦੇ ਹਾਂ।
ਜੀ, ਠੀਕ ਹੈ ਜੀ। ਤੇ 1.5 ਸਾਲ ਦਾ ਇਹ ਕੋਰਸ ਹੈ
ਯੈਸ ਸਰ, ਸਾਡਾ ਮੈਂ ਗੱਲ ਕਰ ਲਾਂ ਤਾਂ ਕੰਪਲੀਟ ਕੋਰਸ ਹੈ 1.5 ਸਾਲ ਦਾ।
ਜੀ।
1 ਇਅਰ ਤੋਂ ਬਾਅਦ ਵੀ ਬੱਚਾ ਇਸ ਨੂੰ ਲਿਫਟ ਕਰ ਸਕਦਾ। ਇੰਡਸਟਰੀਅਲ ਟ੍ਰੇਨਿੰਗ ਅਸੀਂ 6 ਮਹੀਨੇ ਦੀ ਪ੍ਰੋਵਾਈਡ ਕਰਵਾਉਂਦੇ ਆ।
ਜੀ।
ਉਹ ਇੰਡੀਆ ਦੇ ਵਿੱਚ ਕਿਸੇ ਵੀ ਕੋਨੇ ਤੇ ਚਲੇ ਜਾਓ, ਫ੍ਰੀ ਆਫ ਕੋਸਟ ਆ।
ਜੀ।
ਇੰਟਰਨੈਸ਼ਨਲ ਟ੍ਰੇਨਿੰਗ ਵੀ ਅਸੀਂ ਪ੍ਰੋਵਾਈਡ ਕਰਵਾਉਂਦੇ ਆ ਸਰ 6 ਮਹੀਨੇ ਦੀ।
ਉਹ ਸਰ ਕਿੱਥੇ ਕਰਵਾਉਣਾ ਹੈ?
ਸਾਡੇ ਕੋਲੇ ਫਿਲਹਾਲ ਦੁਬਈ ਦੇ ਨਾਲ ਕੋਲੈਬੋਰੇਸ਼ਨ ਹੈਗੀ ਆ।
ਜੀ।
ਦੁਬਈ ਦੇ ਵਿੱਚ ਸਾਡੀਆਂ ਇੰਟਰਨੈਸ਼ਨਲ ਟ੍ਰੇਨਿੰਗ ਅਸੀਂ ਚਲਾ ਰਹੇ ਨੇ।
ਜੀ।
ਆਉਣ ਵਾਲੇ ਸਮੇਂ 'ਚ ਹੋਰ ਵੀ ਬੈਸਟ ਆਪਸ਼ਨ ਬੱਚਿਆਂ ਵਾਸਤੇ ਮਿਲ ਸਕਦੀ।
ਜੀ, ਮੈਂ ਜੇ ਦੇਸੀ ਭਾਸ਼ਾ ਦੇ ਵਿੱਚ ਵੀ ਇਹਨੂੰ ਦੱਸਦਾ ਤਾਂ ਜਿਹੜਾ ਇਹ ਕੋਰਸ ਹੈਗਾ, ਇਹਨੂੰ ਕੋਈ ਵੀ ਕਰ ਸਕਦਾ ਕਿ 10ਵੀਂ ਪਾਸ ਕੋਈ ਭੈਣਾਂ ਨੇ ਕੋਰਸ ਕਰਨਾ ਹਨਾ, ਘਰੇ ਰਹਿੰਦੀ ਆ, ਉਹਨਾਂ ਨੇ ਆਪਣੀ ਬੇਕਰੀ ਖੋਲ੍ਹਣੀ ਆ, ਰੈਸਟੋਰੈਂਟ ਖੋਲ੍ਹਣਾ, ਕੁਝ ਵੀ ਕਰ ਸਕਦੇ ਆ। ਤੇ ਇਹ ਜਿਹੜੀ ਨੌਕਰੀ ਹੈ ਹਸਪਿਟੈਲਿਟੀ ਲਾਈਨ, ਜੇ ਕਈ ਲੋਕਾਂ ਨੂੰ ਨਹੀਂ ਪਤਾ ਤਾਂ ਮੋਟਾ ਮੋਟਾ ਦੱਸ ਦਈਏ, ਇਹਦੇ ਵਿੱਚ ਹੋਟਲ ਮੈਨੇਜਮੈਂਟ ਆਏ, ਜਿਵੇਂ ਹੋਟਲਾਂ ਦੇ ਵਿੱਚ ਨੌਕਰੀ ਜਾਂ ਚੰਗੇ ਰੈਸਟੋਰੈਂਟਾਂ ਦੇ ਵਿੱਚ ਨੌਕਰੀ, ਤੇ ਪੂਰੇ ਟੌਪ ਕਲਾਸ ਦੇ ਰੈਸਟੋਰੈਂਟ ਜਾਂ ਹੋਟਲ ਦੇ ਵਿੱਚ ਉਸ ਤੋਂ ਬਾਅਦ ਨੌਕਰੀ ਮਿਲਦੀ ਹੈ। ਸੋ ਕੋਰਸ ਜਿਹੜਾ ਹੈਗਾ ਇਹ ਸਾਲ ਡੇਢ ਸਾਲ ਦਾ ਕੋਰਸ ਹੈ, ਸਾਲ ਦੀ ਟ੍ਰੇਨਿੰਗ ਹੈ, ਸਾਲ ਦਾ ਪ੍ਰੋਪਰ ਕੋਰਸ ਹੈ ਨਾ?
ਸਰ, ਸਾਡੇ ਕੋਲੇ ਮਤਲਬ ਜਿੱਦਾਂ ਤੁਸੀਂ ਸਾਲ ਦੀ ਗੱਲ ਕੀਤੀ, ਮੇਰੇ ਕੋਲੇ 3 ਮਹੀਨੇ ਦਾ ਕੋਰਸ ਸਟਾਰਟ ਹੋ ਜਾਂਦਾ।
3 ਮਹੀਨੇ ਦਾ ਵੀ, ਉਹਦੇ ਨਾਲ ਵੀ ਨੌਕਰੀ ਮਿਲਦੀ ਹੈ ਜੀ?
3 ਮਹੀਨੇ ਦਾ ਵੀ ਆ। ਡੈਫੀਨੇਟਲੀ ਬੱਚੇ ਕੋਲੇ ਸਕਿੱਲ ਆ ਜਾਏਗੀ ਸਰ।
ਜੀ।
ਬੱਚਾ ਕੋਈ ਆਪਦਾ ਕੋਈ ਰੈਸਟੋਰੈਂਟ ਓਪਨ ਕਰਨਾ ਚਾਹੁੰਦਾ, ਕੋਈ ਫਾਈਨ ਡਾਈਨਿੰਗ ਰੈਸਟੋਰੈਂਟ ਓਪਨ ਕਰਨਾ ਚਾਹੁੰਦਾ, ਕੋਈ ਆਪਦੀ ਬੇਕਰੀ ਖੋਲ੍ਹਣਾ ਚਾਹੁੰਦਾ, ਕੋਈ ਆਪਦਾ ਕੋਈ ਇੰਡੀਅਨ ਐਂਡ ਤੰਦੂਰ ਦਾ ਕੋਈ ਕਨਸੈਪਟ ਲੈ ਕੇ ਆਉਣਾ ਚਾਹੁੰਦਾ, ਤਾਂ ਮੋਸਟ welcome ਆ ਸਾਡੇ ਕੋਲੇ।
ਜੀ। ਜੀ। ਜੀ।
ਮਤਲਬ 3 ਮਹੀਨੇ, 6 ਮਹੀਨੇ ਤੱਕ ਸਾਡੇ ਕੋਲੇ ਸ਼ਾਰਟ ਟਰਮ ਕੋਰਸ ਵੀ ਅਵੇਲੇਬਲ ਆ।
ਜੀ।
ਔਰ ਸਭ ਤੋਂ ਇੰਪੋਰਟੈਂਟ ਸਰ, ਅੱਜ ਦੇ ਟਾਈਮ ਦੇ ਵਿੱਚ ਬੰਦਾ ਸਰਟੀਫਿਕੇਸ਼ਨ ਦੀ ਗੱਲ ਕਰ ਲਾ, ਸਾਡੇ ਕੋਲੇ NSDC ਤੋਂ ਗਵਰਨਮੈਂਟ ਸਰਟੀਫਿਕੇਸ਼ਨ ਹੈਗੀਆਂ ਨੇ ਕਿ ਬੱਚੇ ਨੂੰ ਫਿਕਰ ਕਰਨ ਦੀ ਲੋੜ ਨਹੀਂ ਕਿ ਯਾਰ ਸਰਟੀਫਿਕੇਟ ਵੈਲਿਡ ਹੋਏਗਾ ਕਿ ਨਹੀਂ ਵੈਲਿਡ ਹੋਏਗਾ।
ਜੀ। ਜੀ।
ਸਭ ਤੋਂ ਇੰਪੋਰਟੈਂਟ ਇਹ ਚੀਜ਼ ਆ ਜਾਂਦੀ ਹੈ।
ਸਰਕਾਰੀ certificate NSDC the.
Valid in India and abroad also.
ਅੱਛਾ, ਅਬਰੋਡ 'ਚ ਵੀ ਚੱਲੂਗਾ।
Yes sir,
ਤਾਂ ਇਹ ਜਿਹੜਾ ਸਰਟੀਫਿਕੇਟ ਹੈ NSDC ਦਾ ਮਿਲੂਗਾ, ਆਪਣੇ ਦੇਸ਼ 'ਚ ਵੀ ਚੱਲੂਗਾ, ਵਿਦੇਸ਼ 'ਚ ਵੀ, ਕਿਸੇ ਦੇਸ਼ 'ਚ ਤੁਸੀਂ ਵਰਤਣਾ ਉੱਥੇ ਵੀ ਚੱਲੂਗਾ। ਸਾਲ ਦਾ ਕੋਰਸ ਹੋਊਗਾ, ਉਸ ਤੋਂ ਮੁੜ ਕੇ 6 ਮਹੀਨੇ ਦੀ ਟ੍ਰੇਨਿੰਗ ਹੈ। ਇੰਡੀਆ 'ਚ ਕਰਨੀ ਹੈ ਉਹ ਫ੍ਰੀ ਆਫ ਕੋਸਟ ਹੈ, ਜੇ ਬਾਹਰ ਕਰਨੀ ਇੰਟਰਨੈਸ਼ਨਲ ਟ੍ਰੇਨਿੰਗ ਤਾਂ ਦੁਬਈ 'ਚ ਤੁਹਾਨੂੰ ਮਿਲ ਸਕਦੀ ਹੈ। ਉਹਦਾ ਜੋ ਵੀ ਕੋਸਟ ਬਣਦੀ ਹੁੰਦੀ ਹੈ ਉਹ ਤੁਹਾਡੀ ਲੱਗ ਜਾਣੀ ਹੈ। ਪਰ ਤੁਸੀਂ ਜੇ ਮੈਂ ਕਿਹਾ ਮੈਂ ਕੈਨੇਡਾ 'ਚ ਜਾਣਾ ਹੋਵੇ, 25-30 ਲੱਖ ਰੁਪਏ ਲਾ ਕੇ ਆਪਾਂ ਜਾਂਦੇ ਆ ਤੇ ਫਿਰ ਵੀ ਆਪਾਂ ਉੱਥੇ ਜਾ ਕੇ ਕਹਿੰਦੇ ਆ ਕਿ ਯਾਰ ਕੰਮ ਹੈ ਨਹੀਂਗਾ। ਤਾਂ ਇੱਥੇ ਸਿਰਫ ਤੁਹਾਡੇ ਮੈਂ ਕਹਿੰਦਾ ਵੀ ਟਿਕਟਾਂ ਜਿੰਨੇ ਪੈਸੇ ਖਰਚ ਹੋਣੇ ਆ ਤੇ ਤੁਹਾਨੂੰ ਕੋਰਸ ਵੀ ਹੋ ਜਾਣਾ ਤੁਹਾਡਾ ਕੰਪਲੀਟ, ਤੁਹਾਡੇ ਕੋਲ ਸਕਿੱਲ ਵੀ ਆਜੂ, ਟ੍ਰੇਨਿੰਗ ਵੀ ਹੋ ਜੂ, ਐਕਸਪੀਰੀਅੰਸ ਵੀ ਹੋ ਜੂ ਤੇ ਉਸ ਤੋਂ ਮੁੜ ਕੇ ਨੌਕਰੀ ਤੁਸੀਂ ਦੁਨੀਆ ਦੇ ਜਿਸ ਮਰਜ਼ੀ ਕੋਨੇ 'ਚ ਜਾ ਕੇ ਕਰ ਲਓ। ਤਾਂ ਆਪਾਂ ਤੁਹਾਨੂੰ ਮੋਟਾ-ਮੋਟਾ ਇੱਥੇ ਦਿਖਾ ਵੀ ਦਿੰਦੇ ਹਾਂ ਹਨਾ ਵੀ ਕਿਸ ਤਰ੍ਹਾਂ ਦਾ ਇੰਸਟੀਚਿਊਟ ਹੈ, ਪ੍ਰੈਕਟੀਕਲੀ ਸਿਖਾਈ ਜਾਂਦੀ ਹੈ। ਉਹ ਨਹੀਂ ਵੀ ਕਾਗਜ਼ਾਂ ਤੇ ਤੁਹਾਨੂੰ ਦਿਖਾਤਾ, ਕਾਗਜ਼ਾਂ ਤੋਂ ਕੋਈ ਇੰਜੀਨੀਅਰ ਕੋਈ ਮੈਂ ਕਹਿੰਦਾ ਕੁਝ ਨਹੀਂ ਪੈਦਾ ਹੁੰਦਾ, ਸ਼ੈਫ ਨਹੀਂ ਪੈਦਾ ਹੁੰਦਾ।
definitely
ਤਾਂ ਇੱਥੇ ਜਿਹੜਾ ਹੈਗਾ ਪ੍ਰੈਕਟੀਕਲੀ ਸਿਖਾਇਆ ਜਾਣਾ, ਉਸ ਤੋਂ ਮੁੜ ਕੇ ਕੀ ਆ ਬੰਦਾ ਸਿੱਖ ਕੇ ਨਾਲ ਦੀ ਨਾਲ ਕੰਮ ਇੱਥੇ ਹੀ ਸਿੱਖ ਜਾਂਦਾ ਹਨਾ ਸਰ?
ਜੀ ਸਰ।
ਤਾਂ ਇੱਥੇ ਸਰ ਆਪਣੇ ਕੋਲੇ ਲੈਬ ਬਣੀਆਂ ਹੋਈਆਂ ਅਲੱਗ-ਅਲੱਗ ਹਨਾ ਇਹ?
ਹਾਂਜੀ ਸਰ, ਸਾਡੇ ਕੋਲੇ ਮੈਂ ਗੱਲ ਕਰ ਲਾਂ ਤਾਂ ਸਾਡੇ ਕੋਲੇ ਡਿਫਰੈਂਟ ਡਿਫਰੈਂਟ ਲੈਬਸ ਨੇ।
ਜੀ।
ਜਿਵੇਂ ਮੈਂ ਗੱਲ ਕਰ ਲਾਂ ਚਾਈਨੀਜ਼ ਤੇ ਕੰਟੀਨੈਂਟਲ ਦੀ, ਮੇਰੀ ਇੱਕ ਡਿਫਰੈਂਟ ਲੈਬ ਆ ਕਿ ਬੱਚੇ ਨੇ ਜਿਨ੍ਹਾਂ ਨੇ ਚਾਈਨੀਜ਼ ਸਿੱਖਣਾ, ਉਹ ਚਾਈਨੀਜ਼ ਕਾਊਂਟਰ ਅਲੱਗ ਬਣਿਆ ਹੋਇਆ, ਕੰਟੀਨੈਂਟਲ ਕਾਊਂਟਰ ਅਲੱਗ ਬਣਿਆ ਹੋਇਆ।
ਜੀ। ਅਲੱਗ ਬਣਿਆ।
ਜਿਵੇਂ ਸਰ ਬੇਕਰੀ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਬੇਕਰੀ ਦੀ ਵੀ ਕਾਫੀ ਡਿਮਾਂਡ ਆ।
ਜੀ।
ਮੈਂ ਗੱਲ ਕਰਾਂ ਤਾਂ ਬੇਕਰੀ ਦੀ ਪ੍ਰੋਪਰ ਮੇਰੇ ਕੋਲ ਇੱਕ ਲੈਬ ਸੈਟਅਪ ਹੈਗਾ।
ਇਹ ਸਰ ਲੈਬ ਬੇਕਰੀ ਦੀ ਹੈ?
ਇਹ ਸਿਰਫ ਸਪੈਸ਼ਲ ਬੇਕਰੀ ਦੀ ਵਾਸਤੇ ਆ।
ਹਾਂਜੀ, ਤਾਂ ਇੱਥੇ ਲਿਖਿਆ ਵੀ ਹੋਇਆ ਸਰ ਨੇ, ਤੁਸੀਂ ਕੈਮਰਾ ਵੀ ਘੁਮਾ ਦਿਓ ਨਾ, ਬੇਕਰੀ ਦੇ ਲਈ ਸਪੈਸ਼ਲ ਇਹ ਲੈਬ ਬਣਾਈ ਹੋਈ ਹੈ।
ਯੈਸ,
ਤਾਂ ਬੇਕਰੀ ਦੇ ਵਿੱਚ ਸਰ ਬਹੁਤ ਸਾਰੇ ਪ੍ਰੋਡਕਟ ਆ ਜਾਂਦੇ ਹੋਣਗੇ?
ਡੈਫੀਨਿਟਲੀ ਸਰ, ਗੱਲ ਕਰ ਲਈਏ ਆਪਾਂ, ਕੇਕ ਹੋ ਗਏ, brownies, donuts, muffins, cupcakes, chocolates, different types of cookies.
ਜੀ। ਜੀ।
ਮੈਂ ਗੱਲ ਕਰਾਂ ਤਾਂ ਬਹੁਤ ਸਾਰੀਆਂ ਇਦਾਂ ਦੀਆਂ ਆਈਟਮਸ ਨੇ ਜਿਹੜੀਆਂ ਬੇਕਰੀ ਦੇ ਵਿੱਚ ਕਈ ਲੋਕਾਂ ਨੂੰ ਪਤਾ ਵੀ ਨਹੀਂ। ਸਾਡੇ ਕੋਲੇ ਹੁਣ ਮੈਂ ਗੱਲ ਕਰ ਲਾਂ ਇੰਡੀਅਨ ਤੇ ਤੰਦੂਰੀ ਦੀ ਲੈਬ ਅਲੱਗ ਹੈਗੀ ਆ, ਇੰਡੀਅਨ ਦੀ ਆ ਗਿਆ, ਇਹ ਤੰਦੂਰੀ ਆ ਗਿਆ।
ਅੱਛਾ, ਇਹ ਇੰਡੀਅਨ ਦੀ ਹੈਗੀ, ਠੀਕ ਹੈ। ਅੱਛਾ ਜੀ।
ਮਤਲਬ ਪੰਜ ਤਰ੍ਹਾਂ ਦੀਆਂ ਕੁਜ਼ੀਨ ਦੀ ਜਿੱਦਾਂ ਮੈਂ ਤਾਂ ਗੱਲ ਕੀਤੀ ਹੈ, ਤਾਂ ਪ੍ਰੋਪਰ ਅਲੱਗ-ਅਲੱਗ ਕੁਜ਼ੀਨ ਸਾਡੇ ਕੋਲੇ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ ਜੀ।
ਪਰ ਤੁਸੀਂ ਦੇਖ ਸਕਦੇ ਹੋ ਇੱਥੇ ਤੰਦੂਰ ਬਣਾਇਆ ਹੋਇਆ ਹੈਗਾ।
ਸਰ, ਸਾਡੇ ਕੋਲੇ ਕੋਰਸ ਕੰਪਲੀਟ ਕਰਨ ਤੋਂ ਬਾਅਦ ਬੱਚਿਆਂ ਨੇ ਆਪਣੇ ਫਾਈਨ ਡਾਈਨਿੰਗ ਰੈਸਟੋਰੈਂਟ ਵੀ ਸ਼ੁਰੂ ਕੀਤੇ ਆ।
ਜੀ।
ਕਈ ਬੱਚਿਆਂ ਨੇ ਆਪਣੀਆਂ ਫਰੈਂਚਾਈਜ਼ੀਆਂ ਲਈਆਂ ਹੋਈਆਂ ਨੇ।
ਜੀ।
ਕਈ ਬੱਚੇ ਅੱਛੇ ਹੋਟਲ ਇੰਡਸਟਰੀ ਦੇ ਵਿੱਚ ਸੈਟਲਡ ਨੇ, ਆਪਣੇ ਰੈਸਟੋਰੈਂਟ ਸਟਾਰਟ ਕੀਤੇ ਹੋਏ ਨੇ, ਆਪਣੀਆਂ ਬੇਕਰੀ ਸਟਾਰਟ ਕੀਤੀਆਂ ਹੋਈਆਂ ਨੇ।
ਜੀ। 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 ਜੀ।
ਤਾਂ ਡਿਫਰੈਂਟ ਡਿਫਰੈਂਟ ਕੋਰਸਿਸ ਨੇ, ਬੱਚਾ ਸਕਿੱਲਸ ਲੈ ਕੇ ਡਿਫਰੈਂਟ ਡਿਫਰੈਂਟ ਇੰਡਸਟਰੀ ਦੇ ਵਿੱਚ ਮੂਵ ਕਰ ਸਕਦਾ।
ਜੀ। ਇਹਦੀ ਸਰ ਕੋਰਸ ਦੇ ਵਿੱਚ ਐਡਮਿਸ਼ਨ ਲੈਣੀ ਹੈ, ਕਿਸੇ ਵੀ ਟਾਈਮ ਲੈ ਸਕਦੇ?
ਹਾਂਜੀ ਸਰ, ਇਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਗੀ।
ਹਾਂਜੀ।
ਇਹਦੇ ਵਿੱਚ ਜਿਵੇਂ ਹੁਣ ਮੈਂ ਗੱਲ ਕਰ ਲਾਂ ਤਾਂ ਸਤੰਬਰ ਦੇ ਵਿੱਚ ਸਾਡਾ ਬੈਚ ਚੱਲ ਰਿਹਾ।
ਜੀ।
ਸਾਡਾ ਜਿਹੜਾ ਬੈਚ ਸਾਈਜ਼ ਆ ਸਰ, ਉਹ 12 ਤੋਂ 15 ਦੇ ਕਰੀਬ ਹੁੰਦਾ। ਸਾਡਾ ਜਿਹੜਾ ਪ੍ਰੈਕਟੀਕਲ ਰੇਸ਼ੋ ਆ, ਉਹ ਅਸੀਂ 70% ਪ੍ਰੈਕਟੀਕਲ ਕਰਵਾਉਂਦੇ ਆ ਔਰ 30% ਸਾਡੀ ਥਿਊਰੀ ਹੁੰਦੀ ਆ।
ਜੀ। ਜੀ। ਅੱਛਾ ਜੀ।
ਮਤਲਬ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡਾ ਚੈਲੰਜ ਆ ਕਿ ਹੋਟਲ ਇੰਡਸਟਰੀ ਜਿਹੜੀ ਹੈਗੀ ਆ ਸਰ, ਇਹ depend upon only on practical.
ਜੀ।
ਅਗਰ ਬੱਚੇ ਨੂੰ ਪ੍ਰੈਕਟੀਕਲ ਆਉਂਦਾ ਹੋਏਗਾ ਤਾਂ ਡੈਫੀਨੇਟਲੀ ਉਹ ਕੁਝ ਵੀ ਕਰ ਸਕਦਾ।
ਬਿਲਕੁਲ। ਆਹ ਸਰ ਜੇ ਮੈਂ ਗੱਲ ਕਰਾਂ, ਜੋ ਆਹ ਸਿਸਟਮ ਹੈ ਪ੍ਰੋਪਰ, ਇਹ ਇੱਕ ਰੈਸਟੋਰੈਂਟ ਬਣਾਇਆ ਹੋਇਆ ਸਰ?
ਯੈਸ ਸਰ, ਇਹ F&B service ਦੀ ਲੈਬ ਆ।
ਜੀ।
ਇੱਥੇ ਤੁਹਾਨੂੰ ਕਾਕਟੇਲ, ਮੌਕਟੇਲ ਸਰਵ ਕਰਨਾ, ਸਰਵਿਸ ਕਿੱਦਾਂ ਕਰਨੀ ਆ, ਮਤਲਬ ਪ੍ਰੋਪਰ ਤੁਹਾਨੂੰ ਚੀਜ਼ਾਂ ਸਿਖਾਈਆਂ ਜਾਂਦੀਆਂ।
ਜੀ। ਮਤਲਬ A to Z, ਜਿਵੇਂ ਕਹਿੰਦੇ ਹੁੰਦੇ ਗਲਾਸ ਕਿਵੇਂ ਰੱਖਣਾ ਹੈ, ਕਿਵੇਂ ਚੱਕਣਾ ਹੈ, ਕਿਵੇਂ ਸਾਫ਼ ਕਰਨਾ ਹੈ, A to Z ਬਰੀਕੀ ਦੇ ਵਿੱਚ ਸਾਰਾ ਕੁਝ ਸਿਖਾਇਆ ਜਾਂਦਾ ਹਨਾ।
Definitely hygiene standard, sure. Yes sir, ਸਿਖਾਇਆ ਜਾਂਦਾ।
ਤਾਂ ਆ ਤੁਸੀਂ ਦੇਖ ਸਕਦੇ ਹੋ, ਇਹ ਪ੍ਰੈਕਟੀਕਲੀ ਰੈਸਟੋਰੈਂਟ ਇੱਕ ਬਣਾਇਆ ਹੋਇਆ, ਉਹਦੀ ਥੀਮ ਵੀ ਦਿੱਤੀ ਹੋਈ ਹੈ।
ਤੁਸੀਂ ਦੇਖੋਗੇ ਕਲਾਸਰੂਮ ਸਾਡੇ ਸਾਰੇ you shape classroom ਨੇ। ਤੁਸੀਂ ਜਿੰਨੇ ਵੀ ਸਾਡੇ ਕਲਾਸਰੂਮ ਦੇਖੋਗੇ ਸਾਰਾ, ਚਾਹੇ ਤੁਸੀਂ ਦਿਖਾ ਸਕਦੇ ਹੋ, 12 ਤੋਂ 15 ਤੋਂ ਵੱਧ ਬੱਚੇ ਬੈਠ ਹੀ ਨਹੀਂ ਸਕਦੇ।
ਜੀ।
ਅਸੀਂ ਬਹੁਤ ਹੀ ਘੱਟ ਸਟਰੈਂਥ ਦੇ ਨਾਲ ਸਟੂਡੈਂਟ ਨੂੰ ਚਲਾਉਂਦੇ ਆ ਕਿ ਬੱਚਿਆਂ ਨੂੰ ਸਮਝਣਾ ਸੌਖਾ ਰਹੇ, ਅੰਡਰਸਟੈਂਡ ਕਰਨਾ ਸੌਖਾ ਰਹੇ।
ਜੀ, ਆਪਾਂ ਕਹਿ ਦਈਏ ਕਿ ਜੇ 15 ਕੁ ਬੱਚੇ ਹੈਗੇ ਆ ਤਾਂ ਉਹਨਾਂ ਨੂੰ ਪੱਲੇ ਪੈ ਜਾਂਦੀ ਗੱਲ ਹਨਾ।
ਡੈਫੀਨਿਟਲੀ ਸਰ, ਇਹ ਹਾਊਸਕੀਪਿੰਗ ਲੈਬ ਆ ਸਰ, ਜਿਵੇਂ ਤੁਸੀਂ ਇੱਥੇ ਲਿਖਿਆ ਵੀ ਦੇਖ ਸਕਦੇ ਹੋ।
ਹਾਂਜੀ, ਇਹ ਹਾਊਸਕੀਪਿੰਗ ਲੈਬ ਹੈ, ਜਿੱਥੇ ਕਿ ਹੋਟਲ ਦੇ ਵਿੱਚ ਕਿਸ ਤਰ੍ਹਾਂ ਕੋਈ ਸਾਫ਼ ਸਫਾਈ ਕਰਨੀ ਹੈ, ਉਹ ਸਾਰਾ ਦਿਖਾਇਆ ਜਾਂਦਾ। ਆਪਾਂ ਦਰਵਾਜ਼ਾ ਖੋਲ ਕੇ ਤੁਹਾਨੂੰ ਦਿਖਾ ਵੀ ਦਿੰਦੇ ਹਾਂ। ਤਾਂ ਇੱਥੇ ਸਰ ਕਾਫੀ ਚੀਜ਼ਾਂ ਆ ਜਾਂਦੀਆਂ ਬਰੀਕੀ ਦੇ ਵਿੱਚ।
ਯੈਸ ਸਰ, ਬਰੀਕੀ ਦੇ ਵਿੱਚ ਤੁਹਾਡਾ ਜਿਵੇਂ ਹੋਟਲ ਇੰਡਸਟਰੀ ਦੀ ਮੈਂ ਗੱਲ ਕਰ ਲਾਂ ਤਾਂ ਇੱਕ ਮੇਜਰ ਪਾਰਟ ਆ ਜਾਂਦਾ ਹਾਊਸਕੀਪਿੰਗ।
ਜੀ।
ਤੁਹਾਡੇ ਕਰਟਨ ਸਾਫ਼ ਹੈ ਕਿ ਨਹੀਂ, ਬੈੱਡ ਸ਼ੀਟ ਸਾਫ਼ ਹੈ ਕਿ ਨਹੀਂ, ਏਸੀ ਵਰਕਿੰਗ 'ਚ ਹੈ ਕਿ ਨਹੀਂ, ਪੱਖੇ ਚੱਲਦੇ ਆ ਕਿ ਨਹੀਂ, ਉਹ ਪ੍ਰੋਪਰ ਕਾਫੀ ਚੀਜ਼ਾਂ ਮੇਨਟੇਨੈਂਸ ਪਰਪਸ ਨੂੰ ਲੈ ਕੇ ਕਾਫੀ ਚੀਜ਼ਾਂ ਆ ਜਾਂਦੀਆਂ ਨੇ।
ਜੀ। ਜੀ। ਜੀ।
ਇਹ ਕਲਾਸਰੂਮ ਵੀ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਸਾਡੇ ਪ੍ਰੋਜੈਕਟਰਸ ਲੱਗੇ ਹੋਏ ਨੇ, ਪ੍ਰੋਪਰ ਸਾਡੇ ਸੈਮੀਨਾਰਸ ਹੁੰਦੇ ਨੇ, ਏਸੀ ਲੱਗੇ ਹੋਏ ਨੇ, ਪ੍ਰੋਪਰ ਬੱਚੇ ਨੂੰ ਏਅਰ ਕੰਡੀਸ਼ਨਰ ਦੇ ਵਿੱਚ ਪੜ੍ਹਾਈ ਕਰਵਾਈ ਜਾਂਦੀ ਹੈ ਸਰ।
ਜੀ, ਤਾਂ ਇੱਧਰ ਵੀ। ਜੀ। ਜੀ। ਜੀ, ਤਾਂ ਸਰ ਚਲੋ ਆਪਣੀ ਵੀਡੀਓ ਸਰ ਸਿਰਫ ਆਪਾਂ ਬਠਿੰਡਾ ਦੇ ਵਿੱਚ ਖੜੇ ਹਾਂ ਇਸ ਵਕਤ ਪਾਵਰ ਹਾਊਸ ਰੋਡ ਤੇ, ਜੋ NFCI ਦਾ ਇੰਸਟੀਚਿਊਟ ਹੈ, ਬਟ ਆਪਣੀ ਵੀਡੀਓ ਸਰ ਆਲ ਓਵਰ ਪੰਜਾਬ ਦੇ ਵਿੱਚ ਚੱਲਣੀ ਹੈ, ਤਾਂ ਆਪਣੇ ਬ੍ਰਾਂਚਸ ਕਿੱਥੇ ਕਿੱਥੇ ਨੇ ਪੰਜਾਬ ਦੇ ਵਿੱਚ?
ਯੈਸ ਸਰ, ਤੁਹਾਡਾ ਬਹੁਤ ਅੱਛਾ ਕੁਐਸਚਨ ਆ। ਜਿਵੇਂ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸ ਕੇ ਹਟਿਆ, ਆਲ ਓਵਰ ਇੰਡੀਆ ਦੀ ਗੱਲ ਕਰ ਰਹਾ ਤਾਂ ਸਾਡੀਆਂ 20 ਬ੍ਰਾਂਚਾਂ ਨੇ।
20 ਬ੍ਰਾਂਚਸ। ਜੀ।
ਅਗਰ ਆਪਾਂ ਪੰਜਾਬ ਦੀ ਗੱਲ ਕਰ ਲਈਏ, ਇੱਥੋਂ ਤੁਸੀਂ ਅਸੀਂ ਬਠਿੰਡਾ ਦੇ ਵਿੱਚ ਖੜੇ ਹਾਂ, ਪਟਿਆਲਾ, ਤੁਹਾਡਾ ਜਲੰਧਰ ਦੇ ਵਿੱਚ ਸਾਡੀਆਂ ਦੋ ਬ੍ਰਾਂਚਾਂ ਨੇ, ਲੁਧਿਆਣਾ, ਹੁਸ਼ਿਆਰਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ ਤੇ ਮੋਹਾਲੀ।
ਜੀ। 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 ਜੀ।
8 ਸੈਂਟਰ ਸਾਡੇ ਪੰਜਾਬ 'ਚ, 7 ਸੈਂਟਰ ਸਾਡੇ ਹਿਮਾਚਲ 'ਚ ਔਰ ਹਰਿਆਣਾ, ਕਰਨਾਟਕਾ, ਉੱਤਰਾਖੰਡ, ਉੱਤਰ ਪ੍ਰਦੇਸ਼, ਬਾਕੀ ਡਿਫਰੈਂਟ ਡਿਫਰੈਂਟ ਸਟੇਟਾਂ ਦੇ ਵਿੱਚ ਵੀ ਸਾਡੇ ਇੰਸਟੀਚਿਊਟ ਹੈ।
ਜੀ। ਤਾਂ ਐਡਮਿਸ਼ਨ ਸਰ ਸਾਰੇ ਕਿਤੇ ਅਵੇਲੇਬਲ ਹੈ?
ਡੈਫੀਨਿਟਲੀ ਸਰ, ਸਾਡਾ ਕਲਚਰ ਸਭ ਸੇਮ ਆ, ਸਾਡੇ ਪ੍ਰੋਪਰ ਪਾਲਿਸੀਜ਼ ਐਂਡ ਸਾਰੀਆਂ ਸੇਮ ਆ।
ਜੀ ਜੀ
ਬੱਚੇ ਦੇ ਲਈ ਐਨਵਾਇਰਮੈਂਟ ਸਭ ਜਗ੍ਹਾ ਇੱਕੋ ਜਿਹੀ ਹੈਗਾ ਜੀ,
ਜੀ, ਤਾਂ ਕਿਤੇ ਵੀ ਐਡਮਿਸ਼ਨ ਲਈ ਜਾ ਸਕਦੇ ਨੇ ਪੰਜਾਬ ਜੀ।
ਆਰਾਮ ਨਾਲ ਲੈ ਸਕਦਾ ਜੀ ਬੱਚਾ। ਜੀ ਸਰ,
ਤਾਂ ਸਰ ਤੁਹਾਡੇ ਵੱਲੋਂ ਤੁਸੀਂ ਕੁਝ ਹੋਰ ਕਹਿਣਾ ਹੋਵੇ?
ਮੈਂ ਅੱਜ ਦੇ ਯੂਥ ਨੂੰ ਸਿਰਫ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਅੱਜ ਦੇ ਟਾਈਮ ਦੇ ਵਿੱਚ ਆਪਾਂ ਗੱਲ ਕਰ ਲਈਏ ਸਕਿੱਲਸ ਦੀ, ਜਿੱਦਾਂ ਲਖਵਿੰਦਰ ਜੀ ਤੁਸੀਂ ਵੀ ਕਿਹਾ, ਅੱਜ ਆਪਣੇ ਦੇਸ਼ 'ਚ ਬੇਰੁਜ਼ਗਾਰੀ ਬਹੁਤ ਵੱਧ ਗਈ, ਅੱਜ ਆਪਣੇ ਦੇਸ਼ 'ਚ ਯੰਗਸਟਰ ਸੁਸਾਈਡ ਕਰ ਰਹੇ ਨੇ।
ਜੀ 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 ਜੀ
ਮੈਂ ਕਹਿੰਦਾ ਅਗਰ ਬੱਚਿਆਂ ਕੋਲੇ ਕੋਈ ਸਕਿੱਲਸ ਹੋਏਗੀ, ਕੋਈ ਕੰਮ ਧੰਦਾ ਹੋਵੇਗਾ, ਕੋਈ ਰੁਜ਼ਗਾਰ ਹੋਏਗਾ, ਤਾਂ ਮੈਂ ਆਪਣੇ ਪੰਜਾਬ ਦੀ ਗੱਲ ਕਰਨਾ ਚਾਹੁੰਦਾ ਕਿ ਕੋਈ ਬੱਚਾ ਬੇਰੁਜ਼ਗਾਰ ਨਹੀਂ ਰਹੂਗਾ।
ਜੀ ਜੀ। ਸੋ ਇਹ ਜਿਹੜਾ ਕੋਰਸ ਹੈ ਹਨਾ, ਸਾਲ ਡੇਢ ਸਾਲ ਦਾ ਕੋਰਸ ਕਰਕੇ, ਇਹਦੇ ਵਿੱਚ 3 ਮਹੀਨਿਆਂ ਦਾ ਕੋਰਸ ਵੀ ਹੈ, 6 ਮਹੀਨਿਆਂ ਦਾ ਕੋਰਸ ਵੀ ਹੈ, ਇਹਦੇ ਨਾਲ ਤੁਸੀਂ ਦੇਸ਼ 'ਚ ਜਾਂ ਵਿਦੇਸ਼ 'ਚ ਵੀ ਨੌਕਰੀ ਕਰਨੀ ਕਰ ਸਕਦੇ ਆ। ਸੋ ਉਹ ਇਹ ਕੋਰਸ ਨੂੰ ਹਨਾ ਜਿਹਨੇ ਵੀ ਜੁਆਇਨ ਕਰਨਾ ਕਰ ਸਕਦੇ ਹੋ। ਤੇ ਬਾਕੀ ਤੁਹਾਡੇ ਆਸ-ਪਾਸ ਕੋਈ ਵੀ ਬੰਦਾ ਜਿਹਨੂੰ ਕਿ ਲੱਗਦਾ ਹੈ ਤੁਹਾਨੂੰ ਕਿ ਇਹ ਬੰਦੇ ਨੂੰ ਇਹ ਕੋਰਸ ਕਰਨਾ ਚਾਹੀਦਾ, ਉਹਨੂੰ ਇਹ ਵੀਡੀਓ ਸ਼ੇਅਰ ਕਰ ਦਿਓ। ਆਸ-ਪਾਸ ਜਿੰਨੇ ਵੀ ਬੇਰੁਜ਼ਗਾਰ ਹੈ ਉਹਨਾਂ ਨੂੰ ਵੀਡੀਓ ਭੇਜ ਦਿਓ ਹਨਾ। ਧੰਨਵਾਦ ਜੀ।